ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ amaritpalsingh ਨੂੰ ਤੇ ਭਾਈ ਸਰਬਜੀਤ ਸਿੰਘ ਨੂੰ ਲੈ ਕੇ ਇਸ ਵੇਲੇ ਤੁਹਾਨੂੰ ਇੱਕ ਮੈਂ ਵੱਡੀ ਖਬਰ ਸੁਣਾਉਣਾਗਾ। ਉਹ ਕੀ ਹੈ, ਤੁਸੀਂ ਵੀਡੀਓ ਨਾਲ ਬਣੇ ਰਹੋ। ਬੇਸ਼ੱਕ ਕੱਲ੍ਹ ਨੂੰ ਭਾਈ amaritpalsingh ਨੂੰ ਕਹਿ ਰਹੇ ਨੇ ਕਿ ਸਹੁੰ ਚੁੱਕ ਸਮਾਗਮ ਹੋਵੇਗਾ ਤੇ ਉਹਦੇ ਤੇ ਸ਼ਰਤਾਂ ਵੀ ਜਿਹੜੀਆਂ ਲਾਗੂ ਕੀਤੀਆਂ ਗਈਆਂ ਨੇ, ਪੰਜਾਬ ਵਿੱਚ ਨਹੀਂ ਆ ਸਕਦਾ ਤੇ ਪਰਿਵਾਰ ਨੂੰ ਮਿਲਣ ਦਾ ਵੀ ਇੱਕ ਘੰਟਾ ਟਾਈਮ ਰੱਖਿਆ ਗਿਆ। ਬਾਕੀ ਜਿਹੜੇ ਚਾਰ ਦਿਨ ਪੈਰੋਲ ਤੇ ਆ, ਉਹ ਵੀ ਜਿਹੜਾ ਦਿੱਲੀ ਰਹੇਗਾ। ਇਹ ਸਾਰੀਆਂ ਗੱਲਾਂ ਬਾਤਾਂ ਨੂੰ ਆਪਾਂ ਵਾਚਦੇ ਹਾਂ। ਉਸ ਤੋਂ ਪਹਿਲਾਂ ਇੱਕ ਹਿੰਦੂ ਆ, ਹਿੰਦੂ ਮਹਾਸਭਾ ਸਭਾ ਦਾ ਪ੍ਰਧਾਨ ਕਹਿੰਦਾ ਆਪਣੇ ਆਪ ਨੂੰ ਵੀਰੇਸ਼ ਸਾਡਾਲਿਆ। ਇਹ ਵੀਰੇਸ਼ ਸਾਡਾਲਿਆ ਕਹਿੰਦਾ ਹੈਗਾ, ਪਹਿਲਾਂ ਇਹਨੇ ਕਿਹਾ ਸੀ, ਦਿੱਲੀ ਦੇ ਵਿੱਚ ਵੀ ਜਾ ਕੇ ਕਿਹਾ ਸੀ ਕਿ ਮੈਂ ਭਾਈ amaritpalsingh ਨੂੰ ਸਹੁੰ ਨਹੀਂ ਚੁੱਕਣ ਦੇਵਾਂਗਾ, ਬੇਸ਼ੱਕ ਸਾਨੂੰ ਕਹਿੰਦਾ ਪਾਰਲੀਮੈਂਟ ਦਾ ਘਿਰਾਓ ਕਰਨਾ ਪੈ ਜੇ, ਬੇਸ਼ੱਕ ਕਹਿੰਦਾ ਡਿਬਰੂਗੜ੍ਹ ਤੱਕ ਜਿਹੜੇ ਸਾਨੂੰ ਧਰਨੇ ਲਾਉਣੇ ਪੈ ਜਾਣ। ਅੱਜ ਇਹਦਾ ਤਾਜ਼ਾ ਤਾਜ਼ਾ ਬਿਆਨ ਆਇਆ ਵੀਰੇਸ਼ ਸਾਡਾਲਿਆ ਦਾ, ਜਿਹੜਾ ਇਹਨੇ ਕਿਹਾ ਕਿ ਮੈਂ ਪੰਜਾਬ ਦੇ ਗਵਰਨਰ ਨੂੰ ਮਿਲ ਕੇ ਚਿੱਠੀ ਲਿਖ ਕੇ ਆਇਆਗਾ ਕਿ ਭਾਈ ਖੰਡੂਰ ਸਾਹਿਬ ਹਲਕਾ ਤੇ ਫਰੀਦਕੋਟ ਹਲਕੇ ਤੇ, ਜਿੱਥੇ ਫਰੀਦਕੋਟ ਤੋਂ ਸਰਬਜੀਤ ਸਿੰਘ ਐਮਪੀ ਬਣੇ ਨੇ ਤੇ ਭਾਈ amaritpalsingh ਜਿਹੜਾ ਖੰਡੂਰ ਸਾਹਿਬ ਤੋਂ ਐਮਪੀ ਬਣੇ ਨੇ। ਉਹ ਹਿੰਦੂ ਦਾ ਜਿਹੜਾ ਇੱਕ ਬਿਆਨ ਆਇਆ, ਉਹ ਕਹਿੰਦਾ ਕਿ ਮੈਂ ਪੰਜਾਬ ਦੇ ਗਵਰਨਰ ਨੂੰ ਚਿੱਠੀ ਲਿਖੀ ਆ ਕਿ ਦੋਨਾਂ ਜਿਹੜੇ ਇਹ ਹਲਕੇ ਨੇ, ਜਿੱਥੋਂ ਦੋਨੇ ਉਮੀਦਵਾਰ ਜਿੱਤੇ ਨੇ, ਕਿ ਉੱਥੇ ਜਿਹੜਾ ਮਿਲਟਰੀ ਲਗਾਈ ਜਾਵੇ, ਪੈਰਾਸ਼ੂਟ ਮਿਲਟਰੀ ਜਿਹੜਾ ਉਹਨੇ ਲਗਾਉਣ ਦੀ ਉੱਥੇ ਮੰਗ ਕੀਤੀ ਆ। ਹੁਣ ਤੁਸੀਂ ਆਪ ਦੇਖ ਲਓ, ਪੰਜਾਬ ਸਰਕਾਰ ਦੇਖ ਲੇ ਤਾਂ ਜਾਂ ਹੋਰ ਜਿਹੜੇ ਸਿੱਖ ਨੇ ਜਾਂ ਹੋਰ ਹਿੰਦੂ ਨੇ। ਹੁਣ ਤੁਸੀਂ ਇਹ ਦੇਖੋ, ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ, ਸਿੱਖ ਕਰ ਰਹੇ ਨੇ ਕਿ ਜਾਂ ਹਿੰਦੂ ਕਰ ਰਹੇ ਨੇ? ਵੈਸੇ ਤਾਂ ਇਹ ਹਿੰਦੂਆਂ ਦੇ ਨਾਂ ਤੇ ਇੱਕ ਕਲੰਕ ਕਲੰਕ ਨੇ, ਪੰਜ ਸੱਤ ਕੁ ਜਾਣੀ ਨੇ ਇਹ ਹਿੰਦੂ ਕਮਿਊਨਿਟੀ ਤਾਂ ਬਾਕੀ ਸਾਰੀ ਸਿੱਖ ਕੌਮ ਤੇ ਹਿੰਦੂ ਰਲ ਕੇ ਰਹਿੰਦੇ ਨੇ। ਹਿੰਦੂਆਂ ਨੇ ਵੀ ਵੋਟਾਂ ਪਾਈਆਂ, ਭਾਈ ਸਰਬਜੀਤ ਸਿੰਘ ਨੂੰ ਵੀ ਪਾਈਆਂ, ਭਾਈ amaritpalsingh ਨੂੰ ਵੀ ਪਾਈਆਂ, ਪਰ ਇਹ ਸੱਤ ਪੰਜ ਸੱਤ ਜਾਣੇ ਨੇ। ਐਤਕੀ ਤਾਂ ਮੈਂ ਦੂਜਿਆਂ ਦਾ ਚਲੋ ਚਲੋ ਧੰਨਵਾਦ ਕਰਦਾ, ਜਿਹੜੇ ਦੂਜੇ ਰਾਜੀਵ ਟੰਡਨ ਵਰਗੇ, ਉਹਨਾਂ ਨੇ ਭਾਈ amaritpalsingh ਦਾ ਵਿਰੋਧ ਨਹੀਂ ਕੀਤਾ। ਹੁਣ ਇਹ ਇੱਕ ਹੈਗਾ ਗਾ ਜਿਹੜਾ ਸਾਡਾਲਿਆ, ਪਤਾ ਨਹੀਂ ਕਿਹੜੇ ਕਿਹੜੇ ਐਂਟੀ ਗਰੁੱਪ ਬਣਾਈ ਫਿਰਦੇ ਨੇ। ਇਹ ਕਹਿੰਦਾ ਮੈਂ ਅੱਜ ਗਵਰਨਰ ਨੂੰ ਮਿਲ ਕੇ ਜਿਹੜਾ ਚਿੱਠੀ ਪੱਤਰ ਲਿਖ ਕੇ ਦੇ ਕੇ ਆਇਆ ਕਿ ਫਰੀਦਕੋਟ ਤੇ ਖੰਡੂਰ ਸਾਹਿਬ ਦੋਨਾਂ ਜਿਹੜੇ ਹਲਕਿਆਂ ਦੇ ਵਿੱਚ ਜਿਹੜਾ ਮਿਲਟਰੀ ਲਗਾਈ ਜਾਵੇ, ਜਾਣੀ ਕਿ ਫੌਜ ਲਗਾਈ ਜਾਵੇ। ਇੱਥੋਂ ਸਿੱਧ ਹੁੰਦਾ, ਇੱਥੋਂ ਸਾਬਤ ਹੁੰਦਾ ਕਿ ਸਿੱਖ ਕੌਮ ਗੁਲਾਮ ਆ। ਹੁਣ ਇਸ ਤੋਂ ਵੱਡੀ ਗੁਲਾਮੀ ਦੀ ਨਿਸ਼ਾਨੀ ਕਿਹੜੀ ਮਿਲੂਗੀ ਤੁਹਾਨੂੰ, ਜਿੱਥੇ ਬਾਕੀ ਗਿਆਰਾਂ ਹਾਂ ਗਿਆਰਾਂ ਦੇ ਕਰੀਬ ਜਿਹੜੇ ਨੇ ਐਮਪੀ ਜਿੱਤੇ ਨੇ, ਕਿ ਉੱਥੇ ਇਹਨੇ ਮੰਗ ਕੀਤੀ ਹੈ ਕਿ ਉੱਥੇ ਵੀ ਆਪਣਾ ਮਿਲਟਰੀ ਲਗਾਈ ਜਾਵੇ? ਇਹਨੂੰ ਕਾਹਦਾ ਖਤਰਾ? ਇਹ ਲੋਕ ਜਿਹੜਾ ਪਵਾੜਾ ਪਾਉਣਾ ਚਾਹੁੰਦੇ ਆ, ਪੰਜਾਬ ਦਾ ਮਾਹੌਲ ਕਰਨਾ ਖਰਾਬ ਕਰਨਾ ਚਾਹੁੰਦੇ ਆ। ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰਾਂ ਦਾ ਇਹਨਾਂ ਲੋਕਾਂ ਵੱਲ ਕਿਉਂ ਧਿਆਨ ਨਹੀਂ ਜਾਂਦਾ? ਇਹਨਾਂ ਨੂੰ ਕਿਉਂ ਖੁੱਲ੍ਹੇਆਮ ਜਿਹੜਾ ਲਗਾਮ ਨਹੀਂ ਪਾਈ ਜਾਂਦੀ? ਛੱਡੇ ਪਏ ਨੇ ਸਾਹਣ ਇਹ। ਕਿਤੇ ਕੋਈ ਚੱਕ ਕੇ ਬਿਆਨ ਦੇ ਦਿੰਦਾ, ਕਿਤੇ ਕੋਈ ਚੱਕ ਕੇ ਬਿਆਨ ਦੇ ਦੇ ਦਿੰਦਾ। ਕਿਤੇ ਸਿੱਖਾਂ ਨੇ ਹਿੰਦੂਆਂ ਦੇ ਧਰਮ ਦੇ ਵਿੱਚ ਜਾਂ ਹਿੰਦੂ ਐਮਪੀ ਨੂੰ ਕਿਤੇ ਵਿਰੋਧ ਕੀਤਾ? ਕਿਤੇ ਅੱਜ ਤੱਕ ਚਿੱਠੀ ਲਿਖੀ ਆ ਗਵਰਨਰ ਨੂੰ ਜਾਂ ਕਿਸੇ ਨੂੰ ਵੀ? ਉਹ ਯਾਰ, ਲੋਕਾਂ ਦਾ ਫਤਵਾ ਲੋਕਾਂ ਨੇ ਜਿਤਾਇਆ, ਤੂੰ ਕੌਣ ਹੁੰਨਾ ਗਾ ਉੱਥੇ ਮਿਲਟਰੀ ਲਾਉਣ ਵਾਲਾ? ਤੂੰ ਐਵੇਂ ਦਗੜ ਦੱਲਿਆ ਭੱਜਿਆ ਫਿਰਦਾਂਗਾ ਸਿਰਫ ਆਪਣੀ ਵਾਹ ਵਾਹ ਖੱਟਣ ਦੇ ਵਾਸਤੇ। ਜੇ ਤੈਨੂੰ ਪੱਤਰਕਾਰ ਨੇ ਕਹਿਤਾ ਕਿ ਤੂੰ ਹੁਣ ਜਿਮਨੀ ਚੋਣਾਂ ਨੇ, ਭਾਈ amaritpalsingh ਦੇ ਸਾਥੀ ਇੱਥੋਂ ਲੜ ਰਹੇ ਨੇ, ਦਲਜੀਤ ਕਲਸੀ ਹੋ ਗਿਆ ਡੇਰਾ ਬਾਬਾ ਨਾਨਕ ਤੋਂ, ਰੌਂਕੇ ਜਿਹੜਾ ਹੋ ਗਿਆ ਬਰਨਾਲਾ ਤੋਂ, ਪ੍ਰਧਾਨ ਮੰਤਰੀ ਬਾਜੇ ਕੇ ਗਿੱਦੜਬਾਹਾ ਤੋਂ। ਪਹਿਲਾਂ ਤਾਂ ਉਹਨੂੰ ਕੋਈ ਗੱਲ ਨਹੀਂ ਆਈ, ਬਾਅਦ ਚ ਕਹਿੰਦਾ ਮੇਰਾ ਇਹਨਾਂ ਵਰਗਾ ਕੱਦ ਨਹੀਂ। ਲੈ ਆਪਣੇ ਆਪ ਨੂੰ ਪਤਾ ਨਹੀਂ ਕੀ ਬਣੇ ਫਿਰਦੇ ਆ ਇਹ, ਨਾ ਘਰ ਦਾ ਨਾ ਘਾਟ ਦਾ। ਘਰੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਇਹਨਾਂ ਲੋਕਾਂ ਨੂੰ। ਇੱਕ ਦੋ ਚਾਰ ਮੰਗਰੇ ਤੇ ਖੜੇ ਸੀ ਜਿਨ੍ਹਾਂ ਨੇ ਪੱਗਾਂ ਵਿੱਚ ਸਿਰ ਫਸਾਏ ਹੋਏ ਨੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਦੇ ਡੀਜੀਪੀ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਤੁਸੀਂ ਕਦੋਂ ਨੱਥ ਪਾਵੋਗੇ? ਜਿਹੜਾ ਸਰੇਆਮ ਤੁਹਾਡੀ ਪੁਲਿਸ ਤੇ ਵਿਸ਼ਵਾਸ ਨਹੀਂ, ਪੰਜਾਬ ਦੇ ਮੁੱਖ ਮੰਤਰੀ ਤੇ ਇਹਨੂੰ ਵਿਸ਼ਵਾਸ ਨਹੀਂ, ਜਵਾ ਜਵਾ ਜਾ ਕੇ ਗਵਰਨਰ ਨੂੰ ਮਿਲਦਾ ਕਿ ਪੰਜਾਬ ਦੇ ਵਿੱਚ ਫੌਜ ਭੇਜੀ ਜਾਵੇ, ਸੀਆਰਪੀ ਲਾਈ ਜਾਵੇ। ਤੇ ਇਹੀ ਇਹਨਾਂ ਨੇ ਜਿਹੜਾ ਹਿੰਦੂਆਂ ਨੇ ਜਿਹੜਾ ਪੰਜ ਸੱਤ ਕੁ ਜਾਣੇ ਨੇ ਜਿਹੜੇ, ਇਹੀ ਕੰਮ ਜਿਹੜਾ ਉੱਨੀ ਸੌ ਚੁਰਾਸੀ ਵੇਲੇ ਕੀਤਾ ਸੀ ਇਹਨਾਂ ਨੇ। ਇਹਨਾਂ ਨੇ ਵੀ ਪੂਰਾ ਜ਼ੋਰ ਲਾ ਕੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਦਾ ਇਹਨਾਂ ਦਾ ਲੋਕਾਂ ਦਾ ਪੂਰਾ ਹੱਥ ਆ ਇਹਨਾਂ ਦਾ। ਤੇ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਡੀਜੀਪੀ ਨੂੰ ਪੰਜਾਬ ਦੇ ਤੇ ਪੰਜਾਬ ਸਰਕਾਰ ਨੂੰ ਕਿ ਜਿਹੜੇ ਪੰਜ ਸੱਤ ਜਾਣੇ ਨੇ ਇਹ ਐਵੇਂ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ, ਉਹ ਐਮਪੀ ਬਣਿਆ ਭਾਈ amaritpalsingh, ਭਾਈ ਸਰਬਜੀਤ ਸਿੰਘ, ਲੋਕਾਂ ਨੇ ਵੋਟਾਂ ਪਾਈਆਂ ਨੇ, ਚਾਰ ਚਾਰ ਲੱਖ ਜਾਣੇ ਨੇ ਵੋਟ ਪਾਈ ਆ, ਉਹ ਐਵੇਂ ਬਣ ਗਏ? ਤੇ ਲੋਕਾਂ ਨੂੰ ਇਹ ਮੂਰਖ ਦੱਸਦਾ, ਕਹਿੰਦਾ ਜਿਹਨੇ ਦੋ ਲੱਖ ਵੋਟ ਪਾਈ ਆ। ਇਹ ਲੋਕਾਂ ਨੂੰ ਵੀ ਜਿਹੜਾ ਮਾੜਾ ਚੰਗਾ ਸ਼ਬਦ ਬੋਲ ਰਿਹਾ ਖਡੂਰ ਵਾਸੀਆਂ ਨੂੰ ਤੇ ਫਰੀਦਕੋਟ ਵਾਸੀਆਂ ਨੂੰ। ਤੇ ਨਾ ਤਾਂ ਸਾਡੇ ਅੱਜ ਕੋਈ ਸਿੱਖ ਬੋਲਦਾਗਾ, ਪਤਾ ਨਹੀਂ ਇਹਨਾਂ ਦੇ ਮੂੰਹ ਕਾਹ ਤੋਂ ਸਿਉਂਤੇ ਗਏ ਨੇ। ਇਹ ਚੱਕ ਕੇ ਤੀਏ ਦਿਨ ਬਿਆਨ ਦੇ ਦਿੰਦੇ ਨੇ, ਕਦੇ ਕੋਈ ਨਹੀਂ ਪੁੱਛਦਾ, ਕਦੇ ਸਿੱਖ ਦਾ ਬਿਆਨ ਨਹੀਂ ਆਇਆ ਇਹਨਾਂ ਦੇ ਖਿਲਾਫ ਕਿ ਭਾਈ ਦੱਸੋ ਤੁਹਾਨੂੰ ਅੰਮ੍ਰਿਤਪਾਲ ਤੋਂ ਜਾਂ ਭਾਈ ਸਰਬਜੀਤ ਸਿੰਘ ਤੋਂ ਕੀ ਖਤਰਾ ਹੈਗਾ।
ਕੀ ਤੁਹਾਡੇ ਉਹਨੇ ਕੋਈ ਨੁਕਸਾਨ ਕੀਤਾ ਜਾਂ ਤੁਹਾਡੇ ਕੋਈ ਵਿਰੁੱਧ ਬੋਲਿਆ? ਤੇ ਤੁਹਾਨੂੰ ਤਾਂ ਕੋਈ ਜਾਣਦਾ ਵੀ ਨਹੀਂ। ਆ ਮੀਡੀਆ ਦੇ ਵਿੱਚ ਸਿਰਫ ਆਉਣ ਦੇ ਖਾਤਰ ਤੁਹਾਨੂੰ ਤੁਹਾਡੀ ਸੂਰਤ ਜਿਹੜੀ ਆ ਬਾਂਦਰ ਵਰਗੀ ਬੂਥੀ ਆ ਤੁਹਾਡੀ, ਹੁਣ ਪਤਾ ਲੱਗਿਆ ਕਿ ਤੁਸੀਂ ਇਹ ਹੋ ਸੰਡਾਲਿਆਂ ਗਾ। ਤੇ ਇਹ ਗੱਲ ਲੋਕਾਂ ਨੂੰ ਤੇ ਸਿੱਖ ਕੌਮ ਨੂੰ ਸਮਝ ਲੈਣੀ ਚਾਹੀਦੀ ਆ। ਜੇ ਸਿੱਖ ਜਿੱਤਦੇ ਨੇ ਫਿਰ ਵੀ ਉਹਨਾਂ ਦੇ ਇਹ ਲੋਕ ਬੈਰੀ ਨੇ। ਜੇ ਉਹਨੇ ਕਹਿਤਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਤਾਂ ਵੀ ਬੈਰੀ ਨੇ, ਜੇ ਕਹਿੰਦਾ ਮੈਂ ਮੰਨਦਾ ਗਾ ਤਾਂ ਵੀ ਬੈਰੀ ਨੇ। ਇਹਨਾਂ ਲੋਕਾਂ ਨੂੰ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ, ਚਾਹੇ ਮੋਨਾ ਘੋਨਾ ਚਾਹੇ ਪੱਗ ਵਾਲਾ ਹੋਵੇ, ਸਾਰਿਆਂ ਨੂੰ ਇਹਨਾਂ ਨੂੰ ਰੜਕਦਾ ਗਾ। ਸਿੱਖ ਨੇ ਕਦੇ ਵੀ ਕਿਸੇ ਉੱਤੇ ਵਾਰ ਨਹੀਂ ਕੀਤਾ, ਸਿੱਖ ਨੇ ਕਦੇ ਵੀ ਕਿਸੇ ਦੇ ਉੱਤੇ ਜਵਾਬ ਨਹੀਂ ਦਿੱਤਾ। ਸਿਰਫ ਸਿੱਖ ਕੌਮ ਖੜਦੀ ਰਹਿੰਦੀ ਹਰ ਹਰ ਵੇਲੇ, ਹਿੰਦੂ ਧਰਮ ਦੇ ਵਾਸਤੇ ਵੀ ਖੜੀ ਆ, ਮੁਸਲਮਾਨ ਵਾਸਤੇ ਵੀ ਖੜੀ ਆ, ਸਾਰੇ ਧਰਮਾਂ ਵਾਸਤੇ ਜਿੱਥੇ ਜ਼ੁਲਮ ਹੁੰਦਾ ਗਾ। ਪਰ ਇਹ ਜਿਹੜੇ ਪੰਜ ਸੱਤ ਜਿਹੜੇ ਲੋਕ ਨੇ, ਇਹ ਪਵਾੜਾ ਪਾਉਣਾ ਚਾਹੁੰਦੇ ਨੇ ਹਿੰਦੂ ਤੇ ਸਿੱਖਾਂ ਦੇ ਵਿੱਚ, ਸਿਰਫ ਆਪਣੀ ਵਾਹ ਵਾਹ ਖੱਟਣ ਦੇ ਲਈ। ਵੀ ਇਹਨੂੰ ਪੰਜ ਸੱਤ ਗਨਮੈਨ ਮਿਲੇ ਹੋਣਗੇ, ਵੀ ਕਿਸੇ ਸਿੱਖ ਨੇ ਫੋਨ ਲਾ ਲਿਆ ਤੇ ਕਹਿਤਾ ਕਿ ਭਾਈ ਤੂੰ ਇਹ ਕੀ ਕਰੀ ਫਿਰਦਾ, ਫਿਰ ਕਹਿ ਦੇਣਗੇ ਸਾਨੂੰ ਧਮਕੀਆਂ ਆਉਂਦੀਆਂ ਨੇ, ਫਿਰ ਪੰਜ ਸੱਤ ਗਨਮੈਨ ਹੋਰ ਵਧਾ ਦੇਣਗੇ। ਸਿਰਫ ਇਹ ਲੋਕ ਗਨਮੈਨਾਂ ਦੇ ਭੁੱਖੇ ਨੇ ਵੀ ਅੱਗੇ ਪਿੱਛੇ ਸਾਡੇ ਗੱਡੀਆਂ ਹੋਣ, ਅਸੀਂ ਮੰਤਰੀਆਂ ਵਜ਼ੀਰਾਂ ਵਾਂਗੂ, ਅਸੀਂ ਪੰਜਾਬ ਦੇ ਮੁੱਖ ਮੰਤਰੀ ਵਾਂਗੂ ਜਾਈਏ ਤੇ ਲੋਕ ਸਾਥੋਂ ਡਰਨ। ਇਹ ਲੋਕਾਂ ਦਾ ਬਸ ਇੰਨਾ ਕੁ ਹੋਈ ਆ, ਉਦੋਂ ਵੱਧ ਕੋਈ ਇਹਦਾ ਨਾ ਇਹਨਾਂ ਦਾ ਉਹ ਨਹੀਂ। ਤੇ ਮੈਂ ਤਾਂ ਇਹ ਗੱਲ ਹੈਰਾਨਗੀ ਨਾਲ ਕਹਿ ਰਿਹਾ ਗਾ ਕਿ ਜਦੋਂ ਇਹ ਵੱਖ-ਵੱਖ ਚੈਨਲਾਂ ਤੇ ਬਿਆਨ ਦਿੰਦੇ ਨੇ, ਕਦੇ ਸਿੱਖ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਕਾਹਤੋਂ ਨਹੀਂ ਦਿੰਦਾ? ਜਿਹੜਾ ਵੀ ਆਉਂਦਾ ਸਿੱਖ ਕੌਮ ਦੀ ਜਿਹੜਾ ਬੇਇੱਜ਼ਤੀ ਕਰਦਾ ਗਾ, ਸਿੱਖ ਕੌਮ ਉੱਪਰ ਹਮਲੇ ਕਰਦਾ ਗਾ, ਤੇ ਜੇਕਰ ਕੋਈ ਸਿੱਖ ਇਹਨਾਂ ਨੂੰ ਮਾੜੀ ਮੋਟਾ ਫੋਨ ਲਾ ਕੇ ਕਹਿ ਦੇਵੇ, ਫਿਰ ਕਹਿੰਦੇ ਧਮਕੀਆਂ ਦਿੰਦੇ ਆ ਜੀ ਸਿੱਖ ਵੱਖਵਾਦੀ ਅੱਤਵਾਦੀ ਆ। ਨਾਲੇ ਤਾਂ ਸਿੱਖਾਂ ਨੂੰ ਅੱਤਵਾਦੀ ਕਹਿਣਾ, ਨਾਲੇ ਸਿੱਖਾਂ ਦੇ ਖਾਣਾ ਗਾ। ਤੇ ਸਾਰਾ ਜਿਹੜਾ ਇਹ ਲੋਕ ਨੇ ਬੜਾ ਇੱਕ ਜਿਹੜਾ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮੈਂ ਦੁਬਾਰੇ ਫਿਰ ਪੰਜਾਬ ਸਰਕਾਰ ਨੂੰ ਤੇ ਡੀਜੀਪੀ ਨੂੰ ਪੰਜਾਬ ਦੇ ਨੂੰ ਬੇਨਤੀ ਕਰਦਾਗਾ ਕਿ ਇਹਨਾਂ ਲੋਕਾਂ ਦੇ ਖਿਲਾਫ ਕਦੋਂ ਤੁਸੀਂ ਨੱਥ ਪਾਓਗੇ, ਇਹਨਾਂ ਦੇ ਖਿਲਾਫ ਕਦੋਂ ਐਨਐਸਏ ਲੱਗੂਗੀ, ਇਹਨਾਂ ਦੇ ਖਿਲਾਫ ਜਿਹੜੀ ਆ ਧਾਰਾ ਨੇ ਦੂਜੇ ਸਿੰਘਾਂ ਤੇ ਲੱਗੀਆਂ ਨੇ ਉਹ ਕਦੋਂ ਲੱਗਣਗੀਆਂ? ਇਹ ਸਰੇਆਮ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਕਿ ਪੰਜਾਬ ਵਿੱਚ ਦੋ ਹਲਕਿਆਂ ਤੇ ਜਿਹੜੀ ਫੌਜ ਲਗਾਈ ਜਾਵੇ, ਮਿਲਟਰੀ ਲਗਾਈ ਜਾਵੇ। ਇਹ ਕਿਹੜੇ ਕਾਨੂੰਨ ਦੇ ਦਾਇਰੇ ਵਿੱਚ ਲਿਖਿਆ ਕਿ ਉੱਥੇ ਦੱਸੋ ਕਿਹੜੇ ਲੋਕਾਂ ਨੂੰ ਖਤਰਾ ਹੈਗਾ? ਉਹਨਾਂ ਲੋਕਾਂ ਨੇ ਤਾਂ ਆਪ ਚਾਰ ਚਾਰ ਲੱਖ ਵੋਟਾਂ ਪਾ ਕੇ ਇਹ ਨੌਜਵਾਨ ਜਿਤਾਏ ਨੇ।
ਤੇ ਵੀਡੀਓ ਲੰਬੀ ਹੁੰਦੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ, ਤਾਂ ਕਿ ਜਿਹੜਾ ਇਹ ਲੋਕ ਨੇ ਆਪਣੀਆਂ ਜਿਹੜੀਆਂ ਨੀਚ ਹਰਕਤਾਂ ਤੋਂ ਬਾਜ਼ ਆ ਜਾਣ, ਤਾਂ ਕਿ ਫਿਰ ਇਹ ਲੋਕ ਨੇ ਇਹ ਦੰਗਾ ਫਸਾਦ ਕਰਾਉਣਾ ਚਾਹੁੰਦੇ ਨੇ। ਇਹ ਲੋਕ ਸਿੱਖ ਕੌਮ ਨੂੰ ਜਿਹੜਾ ਬਾਰ-ਬਾਰ ਟਾਰਗੇਟ ਕਰਦੇ ਨੇ। ਤੇ ਇਹ ਜਿਹੜਾ ਸੰਡਾਲਿਆ ਜਾਗਾ ਕੋਈ, ਇਹ ਪਤਾ ਨਹੀਂ ਕਿੱਥੋਂ ਦਾ ਕੱਢਿਆ ਵੱਢਿਆ। ਇਹ ਐ ਜੇ ਲੋਕਾਂ ਦੇ ਉੱਪਰ ਨੱਥ ਪਾਉਣੀ ਚਾਹੀਦੀ ਆ। ਪ੍ਰਸ਼ਾਸਨ, ਸੀ ਆਈ ਡੀਆਂ ਪਤਾ ਨਹੀਂ ਕਿੱਥੇ ਸੁੱਤੀਆਂ ਪਈਆਂ ਨੇ। ਤੇ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟਸ ਲਿਖਣੇ ਨਾ ਭੁੱਲੋ। ਤੇ ਭਾਈ amaritpalsingh ਦਾ ਜਿਹੜੀ ਇਹ ਇੱਕ ਖਬਰ ਆ ਕਿ ਭਾਈ amaritpalsingh ਕੱਲ੍ਹ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਹੋ ਰਿਹਾ ਹੈਗਾ, ਉਹਦੇ 'ਚ ਅੱਠ ਦਸ ਸ਼ਰਤਾਂ ਨੇ ਜਿਹੜੀਆਂ ਲਗਾਈਆਂ ਗਈਆਂ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਕਿ ਪੰਜਾਬ ਨਹੀਂ ਆ ਸਕਦਾ ਭਾਈ amaritpalsingh, Darbar Sahib ਮੱਥਾ ਨਹੀਂ ਟੇਕ ਸਕਦਾ ਤੇ ਪਰਿਵਾਰ ਨੂੰ ਇੱਕ ਘੰਟਾ ਹੀ ਮਿਲ ਸਕਦਾ ਗਾ, ਤੇ ਕੋਈ ਮੀਡੀਆ ਦੇ ਵਿੱਚ ਬਿਆਨ ਨਹੀਂ ਦੇ ਸਕਦਾ, ਕੋਈ ਆਪ ਬਿਆਨ ਨਹੀਂ ਦੇ ਸਕਦਾ, ਤੇ ਚਾਰੇ ਦਿਨ ਜਿਹੜਾ ਦਿੱਲੀ ਰਹਿਣਾ ਪਵੇਗਾ। ਇਹ ਬਹੁਤ ਵੱਡੀਆਂ ਜਿਹੜੀਆਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ, ਤੁਸੀਂ ਕਮੈਂਟਾਂ ਰਾਹੀਂ ਇਹ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।